ਲਓ ਜੀ, ਇਹ ਆ ਸਾਡੇ ਪਿੰਡ ਦੀ ਮਾੜੀ, ਠੀਕ ਹੈ ਜੀ। ਤੇ ਮਾੜੀ ਵਿੱਚ ਹੈਗਾ ਜੀ ਅੱਜ ਰਾਤ ਜਗਾ, ਠੀਕ ਹੈ ਜੀ। ਇਹ ਸਾਰੀ ਅੰਦਰ ਤੇ ਮਤਲਬ ਹੈ ਨਾ, ਤੁਹਾਨੂੰ ਮੈਂ ਅੰਦਰ ਵੀ ਦਿਖਾ ਦਿੰਦਾ ਕਿੱਦਾਂ ਦੀ ਆ। ਤੇ ਆਹ ਮੀਂਹ ਮੂੰਹ ਕਰਕੇ ਉੱਪਰ ਟਿਨਾਂ ਟੂਨਾਂ ਪਾਈਆਂ, ਟਿਨਾਂ ਪਾਈਆਂ ਵੀ ਮੀਂਹ ਕਰਕੇ ਜੀ, ਠੀਕ ਹੈ ਜੀ। ਤੇ ਜਿਹੜਾ ਲੰਗਰ ਚੱਲੇ ਕਰਦਾ ਤਾ ਜੀ, ਜਿਹੜਾ ਲੰਗਰ ਚੱਲੇ ਕਰਦਾ ਤਾ, ਚਟਾਈ ਪਾ ਬਿਠਾ ਕੇ, ਠੀਕ ਆ, ਬੰਦਿਆਂ ਨੂੰ ਸਰਵ ਕਰਨਾ, ਰੋਟੀ, ਦਾਲ, ਸਬਜ਼ੀ, ਠੀਕ ਆ। ਹੁਣ ਦੇਖ ਲਓ ਜੀ, ਹੁਣ ਨਾ ਸਾਰਾ ਕੰਮ ਉਲਟ ਹੋ ਗਿਆ। ਉਹ ਦੇਖੋ ਜੀ, ਇਹ ਲੱਗਿਆ ਹੋਇਆ ਟੈਂਟ, ਜਿਹੜੀ ਆਪਣੀ ਰਾਤ ਜਗਾ ਹੋ ਰਹੀ ਆ ਉਹਦਾ। ਇਹ ਹੈ ਜੀ ਸਾਡੀ ਸੱਥ।
ਓਨਲੀ ਵਨ ਤੇ ਕਹਿ ਤਾਂ ਦੇ ਵੀ ਵਨ ਤੇ।
ਆਹ ਦੇਖੋ ਜੀ, ਇੱਧਰ ਸਪੈਸ਼ਲ ਟੀਨਾਂ ਪਵਾ ਕੇ ਸਪੈਸ਼ਲ ਪੱਖਾ ਲਵਾਇਆ, ਪੱਖਾ ਲਵਾਇਆ ਸਪੈਸ਼ਲ। ਆਹ ਸਪੈਸ਼ਲ ਕਰਾਇਆ ਜੀ ਪੱਖਾ ਵੀ ਸਪੈਸ਼ਲ।
ਸਪੈਸ਼ਲ ਇਹ ਸਾਡੇ ਪੰਚ ਸਾਹਿਬ ਨੇ ਬਣਵਾਇਆ ਤਾ, ਜਿਹੜੇ ਪਹਿਲੀ ਉਹਦੇ ਵਿੱਚ ਟਰਮ ਵਿੱਚ ਪੰਚ ਤੇ ਆਪਣਾ ਹਰਿੰਦਰ ਸਿੰਘ।
ਅੱਛਾ ਜੀ।
ਹਾਂ, ਪੰਚ ਤੇ ਆਪਣਾ ਉਹਨਾਂ ਨੇ ਇਹ ਸੇਵਾ ਕਰਾਈ ਤੀ ਸਪੈਸ਼ਲ ਉਰੇ ਬੈਠਣੇ ਵਾਲਾ ਦਾ।
ਠੀਕ ਹੈ, ਉਹਦੇ ਬਾਅਦ ਤੁਸੀਂ ਪੱਖਾ ਲਾ ਲਿਆ, ਉਹਦੇ ਬਾਅਦ ਪੱਖਾ ਲੱਗ ਗਿਆ।
ਹਾਂ, ਪੱਖਾ।
ਅੱਛਾ ਜੀ।
ਵੈਸੇ ਇੱਕ ਵਾਰੀ ਸਾਡਾ ਪੱਖਾ ਚੋਰੀ ਹੋ ਗਿਆ, ਤਾਂ ਦੂਸਰੀ ਵਾਰ ਫਿਰ ਜਦੇ ਉਸੇ ਦਿਨ ਜਿਹੜੇ ਪਹਿਲਾਂ ਸਰਪੰਚ ਤੇ ਸਾਬਕਾ ਸਰਪੰਚ, ਉਹਨੇ ਲਵਾਤਾ।
ਨਾ ਉਹਨਾਂ ਦੇ ਯਾਰ ਖੇੜਿਆਂ ਤੇ ਕੌਣ ਚੱਕੇ ਕਰਦਾ ਸਾਲਾ ਯਾਰ ਪੱਖੇ? ਮੈਂ ਗੁਰੂ ਘਰ ਮੈਂ ਤੇ ਕੌਣ ਚੱਕੇ ਕਰਦਾ ਵੈਸੇ ਪੱਖੇ ਜਾਂ ਕੁਛ ਵੀ?
ਨਹੀਂ, ਗੁਰੂ ਖੇੜਾ ਉਹ ਹੈ, ਉਹਨਾਂ ਕਾ ਉਹ ਚੀਜ਼ ਹੈ।
ਨਾ, ਹਾਂਜੀ, ਖੇੜਾ ਜੀ।
ਮਤਲਬ ਚੌਂਤਰਾ ਬੈਠਣੇ ਨੂੰ ਬਣਾਇਆ ਹੋਇਆ।
ਪਰ ਫਿਰ ਵੀ ਕੋਈ ਐਂ ਤੋਂ ਤਾਰ ਲਵੇ ਕੋਈ ਅੱਖਣਾ।
ਤੁਹਾਨੂੰ ਪਤਾ ਹੀ ਆ, ਹੁਣ ਕਿਰਾਏਦਾਰ ਬਹੁਤੇ ਹੋ ਗਏ, ਉਹਦਾ ਪਤਾ।
ਪਹਿਲਾਂ ਐ ਹੋਇਆ ਕਰਦਾ ਸੀ, ਪਿੰਡ ਦੇ ਹਰੇਕ ਬੰਦੇ ਬਾਰੇ ਪਤਾ ਹੋਇਆ ਕਰਦਾ ਤਾ ਜੀ। ਹਨਾ ਜੀ?
ਆਪਣੇ ਪਰਾਏ ਦਾ ਪਤਾ।
ਹੁਣ ਆਪਣੇ ਪਰਾਏ ਦਾ ਪਤਾ ਨਹੀਂ ਹੈਗਾ ਜੀ।
ਹੁਣ ਤਾਂ ਐਂ ਦੇਖ ਲੈ ਤੂੰ, ਬਾਹਰ ਦੇ ਜ਼ਿਆਦਾ ਦਿਖਦੇ, ਪਿੰਡ ਦੇ ਘੱਟ ਦਿਖਦੇ।
ਪਿੰਡ ਦੇ ਘੱਟ ਦਿਖਦੇ ਆ, ਸਹੀ ਗੱਲ ਹੈ ਜੀ। ਹੁਣ ਦੱਸੋ ਕਿਆ ਕਰੀਏ? ਇਹ ਲੜ ਪਏ, ਲੜ ਪਏ, ਲੜ ਪਏ।
ਉਹਨਾਂ ਦਾ ਝੱਜੂ ਪੈਂਦਾ ਹੀ ਰਹਿੰਦਾ।
ਇੱਕ ਨਹੀਂ ਚੱਲਦਾ।
ਬੋਲੇ ਨਹੀਂ ਨਾ।
ਹੋਰ ਸੁੱਖਾ?
ਫਿਰ ਮੈਂ ਥੋੜ੍ਹਾ ਕਰਨੀ ਇਹਦੇ ਉੱਪਰ ਵੀ ਥੋੜੇ।
ਸੁੱਖਾ ਠੀਕ ਆ?
ਹਾਂਜੀ, ਹਾਂ, ਠੀਕ ਹੈ ਸੁੱਖਾ।
ਕਦ ਮਾਰੂਗਾ ਗੇੜਾ?
ਹਾਂ, ਮਾਰੂਗਾ ਐਤਕੀਂ, ਦੇਖਦੇ ਹਾਂ ਸਿਆਲੇ ਚ, ਚੜ੍ਹਦੇ ਸਿਆਲੇ ਜਾਂ ਉਤਰਦੇ ਸਿਆਲੇ।
ਮਰਵਾ ਦੋ ਯਾਰ ਹੁਣ ਤਾਂ।
ਹਾਂ, ਹੁਣ ਸ਼ਾਮ ਐਤਕੀਂ ਸਿਆਲੇ ਚ ਮਾਰੂਗਾ ਗੇੜਾ।
ਤੇਰੇ ਬਾਰੇ ਉਹਦਾ ਪੱਤਾ ਭੈਣ ਚੋਦ ਗਾਂਡੂ।
ਲਓ ਜੀ, ਇਹ ਸੀ।
ਵਧੀਆ ਚੱਲ।
11 ਹੀ ਹੈ ਪ੍ਰਧਾਨ।
ਮੈਂ ਤਾਂ 11 ਭੈਣ ਚੋਦ ਪੱਤਾ ਤੇਰੇ ਭਾਵੇਂ ਦੁੱਕੀ ਆਉਣੀ ਆ। ਤੇਰੀ ਕਿਸਮਤ ਨੇ ਧੱਕਾ ਦਿਆ ਵਾ।
ਸ਼ੁਰੂ ਤੇ ਹੀ ਗੋਲੇ ਆ ਰਹੇ।
ਗੋਲੇ।
ਜੇ ਇੱਕ ਆ ਵੀ ਜਾਂਦੇ, ਉਹ ਵੱਢ ਹੋ ਜਾਂਦੇ।
ਜੋ ਰੰਗ ਦੀ ਕਰ ਦੇਣਾ, ਕੁਛ ਵੀ ਹੋ ਜਾਂਦਾ।
ਬਾਹਰ ਵਾਲੇ ਕੀ ਕਰ ਦੇਣਾ
ਹੈ ਕੋਈ ਦਸਾਂ ਵਾਲਾ?
ਪਿਛਲੇ ਸਾਲ ਦੇ ਬਹੁਤ
ਅੱਛਾ, ਇਹ ਸਾਡੇ ਪ੍ਰਧਾਨ ਸਾਹਿਬ ਹੈ ਇਹਨਾਂ ਦੇ, ਇਹ ਸਾਡੇ ਇੱਥੇ ਚੌਂਤਰੇ ਦੇ ਪ੍ਰਧਾਨ ਸਾਹਿਬ ਹੈ।
ਮੈਂ ਸਾਨੂੰ ਲੱਠਰ, ਲੱਠਰ।
ਸਰਦਾਰ ਰੁਲਦਾ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਪਿਆਰ ਨਾਲ ਪਿੰਡ ਵਾਲਿਆਂ ਨੇ, ਪੁਰਾਣੇ ਬੜਿਆਂ ਨੇ ਆਪਣਾ ਲੱਠਰ ਸਿੰਘ ਇਹਨਾਂ ਦਾ ਨਾਮ ਰੱਖਿਆ ਹੋਇਆ।
ਲੱਠਰ ਕਾਹਤੇ ਕਹਿੰਦੇ ਆ ਜੀ ਅਸੀਂ ਇਹਨਾਂ ਨੂੰ?
ਇਹ ਲਾਠੀ ਬਹੁਤ ਚਲਾਉਂਦੇ ਤੇ ਉਹਦੇ ਕਰਕੇ ਕਹਿੰਦੇ ਵੀ ਲਾਠੀ ਦੇ ਮਾਹਰ ਤੇ, ਉਹਦੇ ਕਰਕੇ ਇਹਨਾਂ ਨੂੰ ਲੱਠਰ ਕਿਹਾ ਜਾਂਦਾ ਪੁਰਾਣੇ ਟਾਈਮ ਤੋਂ ਹੀ।
ਮਹਾਰਤ ਹਾਸਲ ਕਰੀ ਹੋਈ ਲਾਠੀ।
ਹਾਂ, ਲਾਠੀ ਵਿੱਚ ਮਹਾਰਤ ਹਾਸਲ।
ਗੇਰ ਦੇ ਵਿੱਚ, ਗੇਰ ਦੇ ਬਿਨਾਂ।
ਉਹੀ ਜਿਹੜੇ ਇਹ ਅੰਕਲ ਆ, ਇਹ ਵਿਹਲੇ ਹੋਈ ਬੈਠੇ ਆ, ਉਹ ਲਾਇਆ ਬਾਈ ਮੁੰਡਾ ਪੱਕਾ, ਅਮਰੀਕਾ ਪੱਕਾ ਏ, ਇੱਕ ਇੱਕ ਮੁੰਡਾ ਏ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਨਾ ਚੱਲ, ਫਿਕਰ ਤਾਂ ਦੁਨੀਆਦਾਰੀ ਮਾ ਮੁੱਕਦੇ ਨਹੀਂ। ਚੱਲ ਹਾਂ, ਫੇਰ ਵੀ ਐ ਵੀ ਨਿਆਣਿਆਂ ਕੰਨੀ ਤੇ ਟੈਨਸ਼ਨ ਫਰੀ ਹੈ।
ਉਹੀ ਆ ਜੀ, ਉਧਰ ਤੇ ਹੋ ਗਿਆ ਜੀ।
ਹਾਂ।
ਲੋ ਜੀ, ਕੰਬਲ ਵਿਛਾਇਆ ਹੋਇਆ।
ਐਂ ਆਂਦੀਆਂ ਜੱਗੀ ਚਾਚੇ ਦੇ।
ਪੱਖਾ ਲਾਇਆ ਹੋਇਆ ਸਪੈਸ਼ਲ। ਵੀ ਜਿਹੜੇ ਲੋਕ ਵਿਚਾਰੇ ਬਾਹਰ ਨੂੰ ਗਏ ਹੋਏ ਆ, ਠੀਕ ਆ, ਆਹ ਸੱਥ ਨੂੰ ਦੇਖ ਕੇ ਤਾਂ ਜ਼ਰੂਰ ਇੱਕ ਵਾਰ ਤਾਂ ਕੰਬੂਗੇ ਵੀ ਕੀ ਕਹਿਣਾ ਵੇ, ਬੈਠੇ ਆਪਣੇ ਟੌਰ ਨਾਲ।
ਹੋਰ ਲੈਣੀ ਬਾਈਟ?
ਬਸ ਜੀ।
ਅੱਛਾ।
ਆਹੀ ਸਾਡੇ ਖੇੜਾ, ਆਹ ਸਾਡੇ ਖੇੜਾ ਪਾਤਸ਼ਾਹ ਜੀ ਆ। ਕਿਆ ਜੀ, ਇਹ ਆ ਸਾਡੇ ਪਿੰਡ ਦੀ ਮਾੜੀ, ਠੀਕ ਹੈ ਜੀ। ਤੇ ਮਾੜੀ ਵਿੱਚ ਹੈਗਾ ਜੀ ਅੱਜ ਰਾਤ ਜਗਾ, ਠੀਕ ਹੈ ਜੀ। ਇਹ ਸਾਰੀ ਅੰਦਰ ਤੇ ਮਤਲਬ ਹੈ ਨਾ, ਤੁਹਾਨੂੰ ਮੈਂ ਅੰਦਰ ਵੀ ਦਿਖਾ ਦਿੰਦਾ ਕਿ ਇੱਦਾਂ ਦੀ ਆ। ਤੇ ਆਹ ਮੀਂਹ ਮੂੰਹ ਕਰਕੇ ਉੱਪਰ ਟਿਨਾਂ ਟੂਨਾਂ ਪਾਈਆਂ, ਟਿਨਾਂ ਪਾਈਆਂ ਵੀ ਮੀਂਹ ਕਰਕੇ ਜੀ, ਠੀਕ ਹੈ ਜੀ। ਤੇ ਜਿਹੜਾ ਲੰਗਰ ਚੱਲੇ ਕਰਦਾ ਤਾ ਜੀ, ਜਿਹੜਾ ਲੰਗਰ ਚੱਲੇ ਕਰਦਾ ਤਾ ਚਟਾਈ ਪਾ ਬਿਠਾ ਕੇ, ਠੀਕ ਆ, ਬੰਦਿਆਂ ਨੂੰ ਸਰਵ ਕਰਨਾ, ਰੋਟੀ, ਦਾਲ, ਸਬਜ਼ੀ, ਠੀਕ ਆ। ਹੁਣ ਦੇਖ ਲਓ ਜੀ, ਹੁਣ ਨਾ ਸਾਰਾ ਕੰਮ ਉਲਟ ਹੋ ਗਿਆ। ਉਹ ਦੇਖੋ ਜੀ, ਇਹ ਲੱਗਿਆ ਹੋਇਆ ਟੈਂਟ, ਜਿਹੜੀ ਆਪਣੀ ਰਾਤ ਜਗਾ ਹੋ ਰਹੀ ਆ, ਉਹਦਾ ਟੈਂਟ ਲੱਗਿਆ ਹੋਇਆ ਏ। ਤੇ ਰੋਟੀ, ਲੰਗਰ, ਲੰਗਰ ਕਹਿ ਸਕਦੇ ਆਪਾਂ ਵੀ ਲੰਗਰ ਇਦਾਂ ਚੱਲਦਾ ਜਿੱਦਾਂ ਵਿਆਹ ਹੁੰਦਾ ਜੀ।
ਲੋ ਜੀ, ਇਹ ਆ ਮੋਹਾਲੀ ਵਾਲਿਆਂ ਦਾ ਹਾਲ। ਲੋ ਜੀ, ਇਹ ਵੇਟਰ ਵਗੈਰਾ ਸਾਰੇ ਰੱਖੇ ਹੋਏ ਆ, ਠੀਕ ਹੈ ਜੀ। ਪੂਰੇ ਪਿੰਡ ਨੂੰ ਸੱਦਾ ਏ, ਸਾਰੇ ਬੰਦੇ ਆਪਣੀ ਰੋਟੀ। ਲੈ ਵੀ ਇਹ ਬੈਠੇ ਆ ਪਰ ਸਾਰੇ ਬੰਦੇ ਸਾਡੇ। ਹਾਂਜੀ ਬਾਈ ਗੁਰਪ੍ਰੀਤ ਬਾਈ, ਕਿਆ ਹਾਲ ਆ?
ਵਧੀਆ ਜੀ, ਵਧੀਆ।
ਦੇਖ ਲੈ, ਲੈ ਕੇ ਨਹੀਂ ਗਿਆ ਮੈਨੂੰ ਤੂੰ ਟੂਰ ਪਾ।
ਮੈਂ ਗਿਆ ਨਹੀਂ ਹੈਗਾ।
ਝੂਠ ਨਾ ਬੋਲ।
ਮੈਂ ਜਾਣਾ ਹੁਣ 20 ਤਰੀਕ ਨੂੰ।
ਪਰਨਾ ਬੰਨ੍ਹਿਆ ਪਤਾ ਕੱਲ੍ਹ ਇਹਦੇ ਨਾਲ ਤੇ ਬਾਈ ਨਾਲ।
ਉਹ ਬੰਨੇ
ਆਏ ਗਏ ਆ ਤੁਸੀਂ?
20 ਤਰੀਕ ਨੂੰ ਜਾਣਾ ਬਾਗੜ।
ਬਾਗੜ 20 ਤਰੀਕ ਨੂੰ? ਪੱਕੀ ਗੱਲ ਆ?
ਪੱਕੀ ਗੱਲ ਆ, 20 ਹੋ ਜਾਵੇ, 21 ਹੋ ਜਾਵੇ।
ਗੱਡੀ ਵਿੱਚ?
ਗੱਡੀ ਬੜੀ ਲੈ ਜਾਊਂਗਾ।
ਬੜੀ ਗੱਡੀ ਮੈਂ। ਪੱਕੀ ਗੱਲ ਆ? ਲੈ ਵੀ ਜਿਹਨੇ ਜਿਹਨੇ ਜਾਣਾ ਆ ਜਾਓ, ਲਾਗ ਨੇੜੇ ਦੇ।
ਜਿਹਨੇ ਜਾਣਾ ਛੋਟੇ ਭਗਤ ਨਾਲ ਕੰਟੈਕਟ ਕਰ ਲਓ।
ਛੋਟੇ ਭਗਤ ਨਾਲ ਜੀ। ਇਹ ਬਾਈ ਡੀਜੇ ਵਾਲਾ ਬਾਈ ਆ ਬਾਈ, ਇਹਦਾ ਡੀਜੇ ਆ। ਲੋ ਜੀ, ਦੱਸੋ ਜੀ, ਇਹਨਾਂ ਨੂੰ ਕਿਹੜਾ ਕਹਿ ਦੂੰਗਾ ਵੀ ਜੀ ਇਹ ਲੰਗਰ ਇੰਦਾ ਹੀ ਇਹਦਾ ਤੇ ਵੀ ਕਿਸੇ ਵਿਆਹ ਦੀ ਪਾਰਟੀ ਚੱਲ ਰਹੀ ਆ। ਲੋ ਜੀ, ਇਹ ਪਾਣੀ ਆ, ਇਹ ਗਰਮੀ ਕਰਕੇ ਕੂਲਰ ਲਾਏ ਹੋਏ ਆ। ਇਹ ਸਾਰੀ ਬੱਚਾ ਪਾਰਟੀ। ਟੋਟਲ ਪਿੰਡ ਦਾ ਬਈ, ਟੋਟਲ ਕਿਹੜਾ ਬੰਦਾ ਨਹੀਂ ਆਇਆ ਹੋਇਆ ਤੇ ਉਹ ਆ, ਟੋਟਲ ਸਾਰਾ ਪਿੰਡ ਪਹੁੰਚਿਆ ਹੋਇਆ ਏ। ਇਹਨੂੰ ਕਹਿੰਦੇ ਆ ਜਿੱਦਾਂ ਬਾਬਾ ਨਾਨਕ ਜੀ ਕਰਕੇ ਗਏ ਸੀਗੇ ਇੱਕ, ਕੋਈ ਜਾਤ ਪਾਤ ਨਹੀਂ, ਕੋਈ ਨੀਵਾਂ ਨਹੀਂ, ਕੋਈ ਛੋਟਾ ਨਹੀਂ। क्या हाल है? कैसन बा?
बहुत बढ़िया।
ठीक बा? कहाँ चल रहा है काम?
ये चल रहा है मन्नू माजरा में।
इधर ही पीछे? कितना टाइम रह गया?
ये बस और लगेगा 2 महीने।
ठीक।
ਲੋ ਜੀ, ਇਹ ਖੜਾ ਹੈ ਬਿੱਲਾ ਬਾਈ। ਇਹ ਆਪਣੇ ਸਾਰੇ ਬਾਊਂਸਰ ਆ ਜੀ। ਤੇ ਇਹ ਆਪਣਾ ਸ਼ਿੰਦੀ ਬਾਈ।
वो रखा है वहाँ टोकरा भरा।
ਪਿੱਛੇ ਹੋ ਜਾਓ, ਮਸਣ ਦਿਓ। ਲੋ ਜੀ, ਗਿੱਲ ਸਾਹਿਬ ਪਹੁੰਚ ਗਏ ਨੇ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਹੋਰ ਠੀਕ ਹੈ?
ਠੀਕ ਠਾਕ ਨੇ, ਹੋਰ? ਹਾਂ ਬਾਈ, ਕੀ ਹਾਲ ਹੈ? ਹੋਰ ਬਾਈ, ਠੀਕ ਠਾਕ?
ਠੀਕ ਹੈ ਬਾਈ।
ਰੋਟੀ ਰੂਟੀ ਖਾ ਲਈ?
ਖਾਣੀ ਆ।
ਆਹ ਦੇਖ ਲਓ, ਲੰਗਰ ਦੇਖ ਲਓ ਜੀ।
ਦੇਖ ਲੈ, ਆਪਣੇ ਪਿੰਡ ਮਾ ਹੀ ਹੈ ਇਹ, ਬਾਹਰ ਨਹੀਂ ਹੈ।
ਹਾਂਜੀ।
ਇਹ ਆਪਣੇ ਪਿੰਡ ਦਾ ਹੀ ਇੰਨਾ ਰੌਣਕ ਮੇਲਾ।
ਦੇਖ ਲਓ ਨਾ ਜੀ, ਲੰਗਰ ਹੁੰਦੇ ਥੱਲੇ ਬਹਿ ਕੇ ਵਾਲੇ ਕਿਤੇ।
ਨਹੀਂ, ਨਹੀਂ, ਲੰਗਰ ਨਹੀਂ ਦਿੰਦੇ।
ਲੋ ਜੀ, ਅਸੀਂ ਖਾਵਾਂਗੇ ਖੀਰ, ਲੰਗਰ ਦੀ ਖੀਰ। ਇਹ ਮੇਰੀ ਸਾਰੀ ਪਾਰਟੀ ਬੈਠੀ ਹੈ, ਮੇਰੀ ਪਾਰਟੀ ਸਾਰੀ।
ਉਹ ਅੱਜ ਕਰੂੰਗਾ ਮਿੱਟੀ ਪਲੀਤ।
ਆ ਲੰਗਰ ਚੱਲ ਰਿਹਾ ਹੈ, ਕੁਰਸੀਆਂ ਬਹਿ ਕੇ। ਹੈਂ? ਬੋਲੋ।
हैप्पी, आपको लंगर खा के कैसा लगा?
ਜੈ ਗੁੱਗਾ ਯਾਰ ਪੀਰ ਦੀ ਜੈ।
ਵਾਹਿਗੁਰੂ, ਜੈ ਜੀ ਜੈ, ਜੈ ਹੋ। ਹੁਣ
ਬਾਈ, ਬਾਗੜ ਨੂੰ ਕਦ ਜਾਣਾ? 21 ਤਰੀਕ ਨੂੰ ਬਾਈ ਬਾਗੜ ਜਾਣਾ ਜੀ। 20 ਜਾਂ 21 ਤੁਹਾਨੂੰ ਦੱਸ ਦਾਂਗੇ। ਸਾਡਾ ਗੁਰਪ੍ਰੀਤ ਵੀਰ ਬੜੀ ਗੱਡੀ ਲੈ ਕੇ ਜਾ ਰਿਹਾ ਹੈ।
ਗੁਰਜਿੰਦਰ।
ਗੁਰਜਿੰਦਰ ਸਿੰਘ ਦੁੱਲਤ।
Okay, thank you, contact me.
ਜਿਹੜੇ ਲਾਗ ਨੇੜੇ ਦੇ ਮੇਰੇ ਵੀਰ, ਮੇਰੇ ਭਾਈ ਦੇਖਦੇ ਆ, ਉਹ ਆ ਜਿਓ, ਠੀਕ ਹੈ ਜੀ। ਉਹ ਜੀ, ਇੱਥੇ ਤੇ ਜੀ ਹੁਣ ਆਪਾਂ ਲੰਗਰ ਪਾਣੀ ਛਕ ਲਿਆ ਜੀ, ਠੀਕ ਹੈ ਜੀ। ਇਹ ਆਪਣਾ ਇੱਥੇ ਲੰਗਰ ਸੀਗਾ ਗੁੱਗਾ ਮਾੜੀ ਤੇ ਅੱਜ ਹੈਗੀ ਆ ਰਾਤ ਜਗ੍ਹਾ। ਹਾਂ ਬਈ, ਸਤਿ ਸ਼੍ਰੀ ਅਕਾਲ। ਠੀਕ ਠਾਕ। ਲੋ ਜੀ, ਲੈ ਬਾਈ, ਪਹੁੰਚ ਚੱਲੇ ਜੀ ਹੁਣ ਅਸੀਂ ਮਾੜੀ ਤੇ, ਗੁੱਗਾ ਮਾੜੀ। ਬਣੇ ਰਹੋ ਜੀ ਵਲੌਗ ਨਾਲ, ਤੁਹਾਨੂੰ ਆਖਰੀ ਤੱਕ ਦਿਖਾਇਆ ਜਾਏਗਾ ਕਿਹਨਾਂ ਕਿਹਨਾਂ ਦੇ ਕਣ ਪਏ ਪਏ ਆ। ਲੋ ਬਾਈ ਜੀ, ਲੰਗਰ ਛਕ ਲਿਆ ਜੀ ਤੇ ਹੁਣ ਚੱਲੇ ਆ ਮਾੜੀ 'ਚ।